ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Jawanda boutique, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਤੁਹਾਨੂੰ ਦੱਸਾਂਗੀ ਪੂਰੇ ਘੇਰੇ ਤੇ ਫੁੱਲ ਘੇਰੇ ਤੇ ਨਾ ਚਾਰੋਂ ਸਾਈਡ ਗੁੰਮ ਲੈਸ ਲਗਾਉਣੀ ਵੀ ਕਿੱਦਾਂ ਲੱਗਦੀ ਹੈਗੀ। ਤੇ ਇੱਥੇ ਮੈਂ ਘੇਰੇ ਨੂੰ ਫੋਲਡ ਕਰ ਲਿਆ ਸੀਗਾ ਤੇ ਪ੍ਰੈਸ ਨਾਲ ਇਹਦੀਆਂ ਕਰੀਜ਼ਾਂ ਪਾ ਲਈਆਂ ਸੀਗੀਆਂ। ਕਰੀਜ਼ਾਂ ਪਾਉਣ ਤੋਂ ਬਾਅਦ ਆਪਾਂ ਇਹਨਾਂ ਕਰੀਜ਼ਾਂ ਤੇ ਲੈਸ ਰੱਖ ਕੇ ਹਨਾ, ਤੇ ਇੱਕ ਆਪਾਂ ਪੱਟੀ ਪੱਟੀ ਅਲੱਗ ਤੋਂ ਪੱਟੀ ਰੱਖ ਕੇ ਲੈਸ ਦੇ ਉੱਪਰ ਹਨਾ, ਉਹਦੇ ਨਾਲ ਆਪਾਂ ਇਹਨੂੰ ਫੋਲਡ ਕਰਾਂਗੇ। ਤੇ ਜਿਹੜਾ ਇਹਦੇ ਨਾਲ ਫਾਲਤੂ ਕੱਪੜਾ ਇਹਨੂੰ ਆਪਾਂ ਪਹਿਲਾਂ ਵੀ ਕੱਟ ਸਕਦੇ ਹਾਂ ਤੇ ਆਪਾਂ ਲੈਸ ਲਾਉਣ ਤੋਂ ਬਾਅਦ ਵੀ ਕੱਟ ਸਕਦੇ ਹਾਂ। ਜੇ ਆਹ ਆਪਾਂ ਇਹਦੀ ਹਨਾ ਪੱਟੀ ਆ ਜਿਹੜੀ, ਇਹਨੂੰ ਇੱਦਾਂ ਆਪਾਂ ਲੈਸ ਨੂੰ ਆਪਾਂ ਕਰੀਜ਼ ਦੇ ਉੱਪਰ ਰੱਖ ਕੇ ਤੇ ਆਹ ਜਿਹੜੀ ਪੱਟੀ ਆ ਗਈ ਇਹਨੂੰ ਲੈਸ ਉੱਪਰ ਰੱਖ ਕੇ ਫੋਲਡ ਕਰਾਂਗੇ। ਇਹ ਪੱਟੀ ਪੂਰੇ ਘੇਰੇ ਤੇ ਆਉਣੀ ਚਾਹੀਦੀ ਹੈਗੀ। ਇਹਨੂੰ ਆਪਾਂ ਇੱਦਾਂ ਵੀ ਫੋਲਡ ਕਰ ਸਕਦੇ, ਜਿੱਦਾਂ ਮੈਂ ਤੁਹਾਨੂੰ ਦੱਸਿਆ। ਇੱਦਾਂ ਫੋਲਡ ਕਰਨ ਨਾਲ ਇਹਦੀ ਫਿਨਿਸ਼ਿੰਗ ਘੱਟ ਆਉਂਦੀ ਹੈਗੀ। ਤੇ ਬਾਕੀ ਆਪਾਂ ਨੂੰ ਲੈਸ ਨੂੰ ਰੱਖ ਕੇ ਤੇ ਇੱਦਾਂ ਪੱਟੀ ਰੱਖ ਕੇ ਹਨਾ ਕਰੀਜ਼ ਦੇ ਉੱਪਰ, ਤੇ ਆਪਾਂ ਇਹਦੇ ਤੇ ਸਿਲਾਈ ਲਗਾ ਲਾਂਗੇ। ਤੇ ਇੱਥੇ ਮੈਂ ਇਹਨੂੰ ਰੱਖ ਲਿਆ ਸੀਗਾ ਕਰੀਜ਼ ਦੇ ਉੱਪਰ ਲੈਸ ਨੂੰ ਰੱਖ ਕੇ, ਤੇ ਉੱਪਰ ਆਪਾਂ ਇਹਦੇ ਪੱਟੀ ਆ ਜਿਹੜੀ ਉਹਨੂੰ ਰੱਖ ਕੇ ਲੈਸ ਦੇ ਉੱਪਰ ਥੋੜ੍ਹਾ ਥੋੜ੍ਹਾ ਆਪਾਂ ਜਿੰਨਾ ਕੁ ਬਾਹਰ ਕੱਢਣਾ ਕੱਪੜਾ ਉਨਾ ਕੁ ਬਾਹਰ ਕੱਢ ਕੇ ਆਪਾਂ ਇਹਦੇ 'ਤੇ ਸਿਲਾਈ ਰੱਖ ਲਾਂਗੇ, ਲਾ ਸਿਲਾਈ ਲਾ ਲਾਂਗੇ। ਐਂਡ ਤੱਕ ਸਿਲਾਈ ਲਾਉਣੀ ਹੈ ਇਹਦੇ 'ਤੇ। ਇੱਥੇ ਮੈਂ ਇਹਦੇ 'ਤੇ ਐਂਡ ਤੱਕ ਸਿਲਾਈ ਲਾ ਕੇ ਵਿਖਾਉਣੀ ਆ ਤੁਹਾਨੂੰ। ਇੱਥੇ ਇਹਦੇ 'ਤੇ ਮੈਂ ਐਂਡ ਤੱਕ ਸਿਲਾਈ ਲਾ ਲਈ ਸੀ। ਆਪਾਂ ਇਹਨੂੰ ਫੋਲਡ ਕਰਕੇ ਹਨਾ, ਤੇ ਜਿਹੜਾ ਪਹਿਲਾਂ ਫਾਲਤੂ ਕੱਪੜਾ ਆਪਾਂ ਉਹਨੂੰ ਕੱਟ ਦਾਂਗੇ। ਇਹਨੂੰ ਆਪਾਂ ਨਾਲ ਦੀ ਨਾਲ ਕੱਟੀ ਜਾਵਾਂਗੇ। ਜਿਹੜਾ ਇੱਥੇ ਨਾ ਕਰੀਜ਼ ਆ ਗਈ, ਇਹਨੂੰ ਆਪਾਂ ਇੱਦਾਂ ਕੱਪੜੇ ਨੂੰ ਫੋਲਡ ਕਰਨਾ ਗਾ, ਇਹਨੂੰ ਲੈਸ ਨੂੰ ਵੀ, ਤੇ ਜਿਹੜਾ ਆਪਾਂ ਨੀਚੇ ਮੋੜਨ ਵਾਲਾ ਸੀਗਾ ਇੱਦਾਂ ਲੈਸ ਰੱਖ ਕੇ ਹਨਾ, ਤੇ ਉੱਪਰ ਹੀ ਇਹਦੇ ਪੱਟੀ ਰੱਖ ਕੇ ਆਪਾਂ ਕਰੀਜ਼ ਦੇ ਉੱਪਰ ਫਿਰ ਦੁਬਾਰਾ ਤੋਂ ਇੱਦਾਂ ਹੀ ਸਿਲਾਈ ਲਾ ਲੈਣੀ ਹੈਗੀ। ਐਂਡ ਤੱਕ ਸਿਲਾਈ ਲਾ ਲੈਣੀ ਇਹਦੀ ਵੀ ਆਪਾਂ। ਲੈਸ ਦੇ ਲੈਸ ਨੂੰ ਆਪਾਂ ਕਰੀਜ਼ ਉੱਪਰ ਰੱਖ ਕੇ, ਉੱਪਰ ਪੱਟੀ ਰੱਖ ਕੇ ਸਿੱਧੀ ਸਾਈਡ ਹੀ ਰੱਖ ਕੇ ਲਾਉਣੀ ਆ ਬਸ ਇਹ ਆਪਾਂ ਕੱਪੜੇ ਨੂੰ ਸਿੱਧੀ ਸਾਈਡ। ਇੱਥੇ ਮੈਨੂੰ ਐਂਡ ਤੱਕ ਰੱਖ ਕੇ ਸਿਲਾਈ ਲਾ ਲਈ ਸੀ ਹਨਾ। ਤੇ ਸਿਲਾਈ ਲਾਉਣ ਤੋਂ ਬਾਅਦ ਜਿਹੜਾ ਫਾਲਤੂ ਕੱਪੜਾ ਹੋਊਗਾ ਇਹਨੂੰ ਆਪਾਂ ਕੱਟ ਕਰ ਦਾਂਗੇ। ਇਹ ਲੈਸ ਆਪਾਂ ਸਿੱਧੀ ਸਾਈਡ ਹੀ ਲਾਉਣੀ ਆਂਗੀ, ਬੈਕ ਸਾਈਡ ਤੋਂ ਨਹੀਂ ਲਾਉਣੀ, ਸਿੱਧੀ ਸਾਈਡ ਤੋਂ ਹੀ ਲਾਉਣੀ ਆ ਸਾਰੇ ਘੇਰੇ ਤੇ। ਹੁਣ ਆਪਾਂ ਇਹਨੂੰ ਇੱਥੋਂ ਫੋਲਡ ਕਰਕੇ ਹਨਾ, ਇੱਥੇ ਦੇਖੋ ਕਿੰਨਾ ਵਧੀਆ ਇਹਦਾ ਕੋਰਨਰ ਬਣਿਆ ਗਾ। ਇੱਦਾਂ ਲੈਸ ਬਹੁਤ ਫਿਨਿਸ਼ਿੰਗ ਨਾਲ ਲੱਗਦੀ ਜੇ ਆਪਾਂ ਪੱਟੀ ਰੱਖ ਕੇ ਲਾਉਣੀ ਆਂਗੇ।
ਇੱਥੋਂ ਆ ਆਹ ਕਰੀਜ਼ 'ਤੇ ਆਪਾਂ ਹੈ ਨਾ ਲੈਸ ਜਿਹੜੀ ਆ, ਇਹਨੂੰ ਆਪਾਂ ਇੱਦਾਂ ਫੋਲਡ ਕਰਕੇ ਇੱਧਰ ਵੀ ਕਰੀਜ਼ 'ਤੇ ਆਪਾਂ ਸਾਰੀ 'ਤੇ ਇੱਦਾਂ ਲੈਸ ਲਾ ਲੈਣੀ ਆਗੀ। ਇੱਥੇ ਮੈਂ ਲੈਸ ਰੱਖ ਕੇ ਅਤੇ ਉੱਪਰ ਪੱਟੀ ਰੱਖ ਕੇ ਇੱਧਰਲੇ ਘੇਰੇ, ਇੱਧਰਲੇ ਚਾਕਾਂ 'ਤੇ ਵੀ ਮੈਂ ਐਂਡ ਤੱਕ ਇਹਦੀ ਸਿਲਾਈ ਲਾ ਲੂੰਗੀ। ਇੱਥੇ ਇਹਦੇ ਮੈਂ ਚਾਕਾਂ 'ਤੇ ਐਂਡ ਤੱਕ ਸਿਲਾਈ ਲਾ ਲਈ ਸੀ ਬਸ। ਸਿਲਾਈ ਲਾਉਣ ਤੋਂ ਬਾਅਦ ਫਾਲਤੂ ਕੱਪੜਾ ਆਪਾਂ ਕੱਟ ਦੇਣਾ। ਇੱਥੇ ਦੇਖੋ, ਇਹਦਾ ਕੋਰਨਰ ਪੂਰਾ ਵਧੀਆ ਬਣਦਾ ਗਾ। ਸਿਲਾਈ ਲਾ ਕੇ ਹੈ ਨਾ ਮੈਂ ਇਹਦੇ 'ਤੇ ਪ੍ਰੈਸ ਕਰਕੇ ਇਹਨੂੰ ਚੰਗੀ ਤਰ੍ਹਾਂ ਦਬਾ ਲਿਆ ਸੀਗਾ ਲੈਸ ਨੂੰ ਅਤੇ ਨੀਚੇ ਤੋਂ ਮੈਂ ਫੋਲਡ ਕਰਤਾ ਸੀ। ਵੇਖੋ ਕਿੰਨੀ ਵਧੀਆ ਫਿਨਿਸ਼ਿੰਗ ਨਾਲ ਇਹਦੇ ਸਾਰੇ ਕੋਨੇ ਕਿੰਨੇ ਵਧੀਆ ਨਿਕਲੇ ਨੇਗੇ ਅਤੇ ਬਹੁਤ ਹੀ ਫਿਨਿਸ਼ਿੰਗ ਨਾਲ ਲੱਗਦੀ ਹੈ ਇੱਦਾਂ ਲੈਸ ਜੇ ਆਪਾਂ ਇੱਦਾਂ ਲਾਵਾਂਗੇ ਪੱਟੀ ਰੱਖ ਕੇ। ਬਾਕੀ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਮੇਰੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਇੱਥੇ ਵੇਖੋ, ਵਧੀਆ ਨਾ ਇੱਦਾਂ ਲੈਸ ਪੂਰੀ ਵਧੀਆ ਲੱਗਦੀ ਹੈਗੀ। ਅਤੇ ਧੰਨਵਾਦ ਜੀ ਤੁਹਾਡਾ ਮੇਰੀ ਵੀਡੀਓ ਨੂੰ ਦੇਖਣ ਲਈ। ਆਪਾਂ ਇਹਦਾ ਨੈਕਸਟ ਪਾਰਟ ਵੀ ਲੈ ਕੇ ਆਵਾਂਗੇ, ਉਹਦੇ 'ਚ ਮੈਂ ਇਹਨੂੰ ਪੂਰਾ ਸੂਟ ਰੈਡੀ ਕਰਕੇ ਵਿਖਾਉਂਗੀ। Thank you.